ਨਰਿੰਦਰ ਸਿੰਘ ਸ਼ੇਰਗਿੱਲ, ਉੱਘੇ ਸਮਾਜ ਸੇਵਕ, ਚੇਅਰਮੈਨ ਮਿਲਕਫੈਡ ਪੰਜਾਬ, ਸਾਈਂ ਪਰਵੇਸ਼ ਸ਼ਾਹ ਜੀ, ਬਾਬਾ ਬੁੱਢਣ ਸ਼ਾਹ ਦਰਬਾਰ ਤੋਂ ਬਾਬਾ ਜੀ ਸਾਈਂ ਪਰਵੇਸ਼ ਸ਼ਾਹ ਜੀ ਦਾ ਬੜਾ ਆਸ਼ੀਰਵਾਦ।
ਉਹ ਭਾਗਾਂ ਵਾਲਾ ਦਿਨ ਆ ਗਿਆ ਜਦੋਂ ਅ, ਦੀਪਕ ਸ਼ਰਮਾ ਦੀਪੂ ਕਰਾਲੀ ਦੇ ਵੱਲੋਂ ਜਿਹੜਾ ਇਕਵੰਜਾ ਲੋੜਵੰਦ ਧੀਆਂ ਦੇ ਸਮੂਹਿਕ ਆਨ- ਆਨੰਦ ਕਾਰਜ ਕਰਵਾਏ ਜਾਣੇ ਸੀ। ਰੌਣਕਾਂ ਲੱਗੀਆਂ ਹੋਈਆਂ, ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ। ਉੱਥੇ ਹੀ ਸਾਡੇ ਪੰਜਾਬ ਮਿਲਕਫੈਡ ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਵਿਸ਼ੇਸ਼ ਤੌਰ ਤੇ ਇਹਨਾਂ ਇਕਵੰਜਾ ਜੋੜਿਆਂ ਨੂੰ ਜਿਹੜਾ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਆ। ਸਾਡੇ ਨਾਲ ਹੈ ਸ਼ੇਰਗਿੱਲ ਸਾਹਿਬ। ਸ਼ੇਰਗਿੱਲ ਸਾਹਿਬ, ਕਿਵੇਂ ਦੇਖਦੇ ਹੋ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ, ਅੱਜ ਇਕਵੰਜਾ ਲੋੜਵੰਦ ਧੀਆਂ ਨੂੰ ਸਮੂਹਿਕ ਆਨੰਦ ਕਾਰਜ ਹੋਣਗੇ ਜੀ?
ਦੇਖੋ, ਸਾਡੇ ਲਈ ਮੈਂ ਨਰਿੰਦਰ ਸਿੰਘ ਸ਼ੇਰਗਿੱਲ, ਚੇਅਰਮੈਨ ਮਿਲਕਫੈਡ ਪੰਜਾਬ, ਮੇਰੇ ਨਾਲ ਪ੍ਰਦੀਪ ਮਲਹੋਤਰਾ ਜੀ, ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੀਨੀਅਰ ਨੇਤਾ ਉਮਿੰਦਰ ਰੋਮਾ ਜੀ, ਹੋਰ ਸਾਡੇ ਸਮਾਜ ਸੇਵਕ ਵੀਰ ਆ ਜਿਹੜੇ ਇੱਥੇ ਖੜੇ ਆ। ਤੇ ਇਹ ਸਾਡੇ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਵਰਸੋਈ ਹੋਈ ਧਰਤੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਪੰਥ ਜਿੱਥੇ ਸਾਜਿਆ, ਉਸ ਧਰਤੀ ਦੇ ਅਸੀਂ ਵਾਰਸਾਂ। ਪੰਜਾਬ ਨੂੰ ਵੈਸੇ ਵੀ ਪੰਜਾਬ ਦੀ ਫਿਤਰਤ ਹੈ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੇ ਸਮਾਜ ਦੀ ਸੇਵਾ ਕਰਨੀ। ਤੇ ਅੱਜ ਸਾਡਾ ਛੋਟਾ ਭਰਾ ਦੀਪੂ ਵੀਰ ਸਾਡਾ ਬਚਪਨ ਤੋਂ ਸਾਡਾ ਹੱਥਾਂ 'ਚ ਜੰਮਿਆ ਪਲਿਆ ਤੇ ਜਵਾਨ ਹੋਇਆ, ਉਹਨੇ ਅੱਜ ਇੱਕ ਬਹੁਤ ਵੱਡਾ ਉਪਰਾਲਾ ਆਪਣੇ ਦੋਸਤਾਂ ਮਿੱਤਰਾਂ ਦੇ ਸਹਿਯੋਗ ਨਾਲ ਇਕਵੰਜਾ ਸਾਡੀਆਂ ਗਰੀਬ ਧੀਆਂ, ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦਾ ਵਿਆਹ ਬੜੀ ਸ਼ਾਨੋ ਸ਼ੌਕਤ ਨਾਲ, ਜਿਨ੍ਹਾਂ ਦੇ ਵਿੱਚ ਦਾਜ ਦਹੇਜ ਦਾ ਸਾਰਾ ਸਮਾਨ ਤੇ ਜਿਹੜਾ ਵਿਆਹ ਦਾ ਅ, ਪੈਲਸ ਬੁੱਕ ਕਰਕੇ ਉਹਦੇ ਵਿੱਚ ਬਹੁਤ ਵਧੀਆ ਖਾਣ ਪੀਣ ਦਾ ਪ੍ਰਬੰਧ ਤੇ ਸਮੁੱਚੇ ਪੰਜਾਬ ਤੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਲੀਡਰ ਸਾਹਿਬਾਨ, ਸਮਾਜ ਸੇਵੀ ਸੰਸਥਾਵਾਂ, ਜਿਨ੍ਹਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਉਸ ਦਾ ਪ੍ਰਮਾਤਮਾ ਨੇ ਬੜਾ ਦਿਨ ਵੀ ਬੜਾ ਖੁਸ਼ੀਆਂ ਖੇੜਿਆਂ ਵਾਲਾ ਨ- ਨਿੱਘਾ ਦਿਨ ਹੈ। ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਇਸ ਨਿੱਕੇ ਜਿਹੇ ਸੱਦੇ ਦੇ ਵੀਰ ਤੇ ਅਸੀਂ ਇੱਥੇ ਪਹੁੰਚੇ ਹਾਂ। ਤੇ ਦੀਪੂ ਵੀਰ ਬਾਰੇ ਤਾਂ ਮੈਂ ਇਹੀ ਕਹਾਂਗਾ ਕਿ ਜਿਵੇਂ ਕਿਸੇ ਨੇ ਕਿਹਾ ਕਿ ਖੁੰਢਾਂ ਤੇ ਬੈਠ ਕੇ, ਕਾਫੀ ਹਾਊਸਾਂ ਵਿੱਚ ਬੈਠ ਕੇ, ਬੈਗਾਨਿਆਂ ਦੀਆਂ ਬਾਤਾਂ ਪਾ ਕੇ ਯੁੱਗ ਪਲਟਾਉਣ ਦੀਆਂ ਗਥਾਵਾਂ ਛੇੜਨੀਆਂ ਬੜਾ ਸੌਖਾ ਹੁੰਦਾ, ਪਰ ਬੜਾ ਔਖਾ ਹੁੰਦਾ ਵੀਰੋ ਦਹਾਕਿਆਂ ਬੱਧੀ ਲੋਕ ਹਿੱਤਾਂ ਨਾਲ ਓਤ-ਪੋਤ ਹੋ ਕੇ ਘਾਲਣਾ ਵਾ ਘਾਲਣੀਆਂ, ਜਫਰ ਜਾਲਣੇ। ਇਹ ਸਾਡਾ ਵੀਰ ਲੋਕਾਂ ਲਈ ਘਾਲਣਾ ਵਾ ਘਾਲਣ ਵਾਲਾ ਵੀਰ, ਜਫਰ ਜਾਲਣ ਵਾਲਾ ਵੀਰ ਪਿਛਲੇ ਲੰਬੇ ਸਮੇਂ ਤੋਂ ਨੌਜਵਾਨਾਂ ਨੂੰ ਨਾਲ ਲੈ ਕੇ, ਭਾਵੇਂ ਯੂਥ ਦੀ ਗੱਲ ਹੋਵੇ, ਭਾਵੇਂ ਕਿਸੇ ਪੋਲੀਟੀਕਲ ਸਿਸਟਮ ਦੀ ਗੱਲ ਹੋਵੇ, ਹਮੇਸ਼ਾ ਇਹ ਹਰ ਹਰ ਬੰਦੇ ਦੀ ਮਦਦ ਕਰਨ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ। ਇੱਥੇ ਮੈਨੂੰ ਇਸ ਕਾਰਜ ਵਿੱਚ ਆ ਕੇ ਸੰਤ ਰਾਮ ਉਦਾਸੀ ਜੀ, ਜੋ ਇਨਕਲਾਬੀ ਕਵੀ ਹੋਏ, ਉਹਨਾਂ ਦੀਆਂ ਸਤਰਾਂ ਵੀ ਯਾਦ ਆਉਂਦੀਆਂ ਨੇ, ਕਿਉਂਕਿ ਗਰੀਬ ਘਰਾਂ ਦਾ ਉਹਨਾਂ ਨੇ ਕਿਹਾ ਕਿ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਮੈਂ ਕਹਿੰਦਾ ਦੀਪੂ ਵੀਰ ਸਾਡਾ ਇਹ ਕਮੀਆਂ ਦੇ ਵਿਹੜੇ ਦਾ ਸੂਰਜ ਹਮੇਸ਼ਾ ਚੰਦ ਵਾਂਗ ਚਮਕਦਾ ਰਹੇ, ਇਸੇ ਤਰ੍ਹਾਂ ਇਹ ਸਮਾਜ ਦੀ ਸੇਵਾ ਕਰਦਾ ਰਹੇ ਤੇ ਇਸੇ ਤਰ੍ਹਾਂ ਸਾਡਾ ਜਿਹੜਾ ਆਪਸੀ ਪਿਆਰ ਭਾਈਚਾਰਾ, ਸਾਡੇ ਸੱਭਿਆਚਾਰ ਦਾ ਜੋ ਅੰਗ ਇੱਕ ਇੱਕ ਦੂਜੇ ਦੀ ਸੇਵਾ ਕਰਨਾ ਸਾਡੇ ਪੰਜਾਬ ਦੀ ਫਿਤਰਤ ਹੈ, ਉਹਦੇ ਤਹਿਤ ਅੱਜ ਇਹ ਕਾਰਜ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਪ੍ਰਮਾਤਮਾ ਇਸ ਨੂੰ ਨਿਰਵਿਘਨਤਾ ਨਾਲ ਨੇਪਰੇ ਚਾੜੇ ਤੇ ਸਾਡੀਆਂ ਧੀਆਂ ਤੇ ਪੁੱਤ ਜਿਹੜੇ ਅੱਜ ਆਏ ਆ, ਨਵੇਂ ਵਿਆਹੇ ਜੋੜੇ ਆ, ਖੁਸ਼ੀ-ਖੁਸ਼ੀ ਆਪਣੇ ਪਰਿਵਾਰਾਂ ਵਿੱਚ ਜਾਣ ਤੇ ਜਵਾਨੀਆਂ ਮਾਣਨ, ਨਿੱਘ ਮਾਣਨ।
ਜੀ ਸ਼ੇਰਗਿੱਲ ਸਾਹਿਬ, ਕਾਰਜ ਤਾਂ ਇੱਕ ਕਰਨਾ ਔਖਾ ਹੋ ਜਾਂਦਾ, ਕਹਿੰਦੇ ਵਿਹੜੇ 'ਚ ਧੀ ਤੋਰਨੀ ਤਾਂ ਇੱਕ ਔਖੀ ਹੋ ਜਾਂਦੀ ਆ। ਅੱਜ ਇਕਵੰਜਾ ਧੀਆਂ ਦੀਆਂ ਡੋਲੀਆਂ ਇਕੱਠੀਆਂ ਤੋਰਨੀਆਂ, ਤੁਸੀਂ ਵੀ ਤੁਹਾਡੇ ਵਰਗੇ ਸੱਜਣ ਆ ਜਿਹੜੇ ਉਹ ਪਹੁੰਚੇ ਆ, ਆਸ਼ੀਰਵਾਦ ਦੇ ਕੇ ਇਕੱਠਿਆਂ ਨਾਲ ਤੋਰਨਾ ਜੀ।
ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਜੀ ਵੀ ਬਹੁਤ ਵੱਡਾ ਕੰਮ ਹੈ ਇਹ, ਬਹੁਤ ਵੱਡੀ ਸਮਾਜ ਦੀ ਸੇਵਾ ਵੀ ਕਿਸੇ ਧੀ ਪੁੱਤ ਨੂੰ ਉਹ ਕਦੇ ਸੋਚਿਆ ਵੀ ਨਹੀਂ ਹੋਣਾ ਇਹਨਾਂ ਧੀਆਂ ਨੇ ਵਿਚਾਰੀਆਂ ਨੇ ਵੀ ਇੰਨੇ ਗਰੀਬ ਘਰ 'ਚ ਉੱਠ ਕੇ ਸਾਡਾ ਜਿਹੜਾ ਵਿਆਹ ਹੈ ਉਹ ਇੰਨੀ ਸ਼ਾਨੋ ਸ਼ੌਕਤ ਨਾਲ ਹੋਊਗਾ। ਤੇ ਪੰਜਾਬ ਦੇ ਲੋਕਾਂ ਦੀ ਮੈਂ ਵਧਾਈ ਦਿੰਦਾ ਵੀ ਤੁਸੀਂ ਇੰਨਾ ਅੱਗੇ ਹੋ ਕੇ ਜਿਵੇਂ ਸਮਾਜ ਦੇ ਹਰ ਪਾਸੇ ਸੇਵਾ ਕਰਦੇ ਹੋ, ਇਸ ਕਾਰਜ ਨੂੰ ਵੀ ਨੇਪਰੇ ਚਾੜਨ ਵਿੱਚ ਕੋਈ ਵੀ ਕਸਰ ਸਾਡੇ ਇਲਾਕੇ ਵੱਲੋਂ ਜਾਂ ਪੰਜਾਬ ਦੇ ਕਿਸੇ ਵੀ ਜਿੱਥੇ ਵੀ ਦੀਪੂ ਬਾਈ ਗਿਆ, ਹਮੇਸ਼ਾ ਸਾਰਿਆਂ ਨੇ ਉਹਦਾ ਸਾਥ ਦਿੱਤਾ ਤੇ ਇਸ ਕਾਰਜ ਨੂੰ ਉਹਨੇ ਸਿਰੇ ਚੜਾਉਣ ਲਈ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਵਾਹਿਗੁਰੂ ਉਹਦੇ ਕਾਰਜ ਨੂੰ ਨੇਪਰੇ ਚਾੜੇ।
ਸੇਧ ਵੀ ਜਿਹੜੀ ਨੌਜਵਾਨਾਂ ਨੂੰ ਮਿਲੂਗੀ, ਕਿਉਂਕਿ ਨੌਜਵਾਨਾਂ ਤੇ ਅਕਸਰ ਦਾਗ ਲਾਏ ਜਾਂਦੇ ਆ ਕਿ ਨੌਜਵਾਨ ਪੰਜਾਬ ਦੇ ਨਸ਼ਈ ਹੈ, ਉਹਨਾਂ ਨੇ ਹੜ੍ਹਾਂ ਦੇ ਵਿੱਚ ਵੀ ਦਿਖਾਤਾ ਤੇ ਅੱਜ ਦੀਪੂ ਨਾਲ ਜਿੰਨੇ ਵੀ ਨੌਜਵਾਨ ਜੁੜੇ ਅੱਜ ਵੀ ਦਿਖਾਤਾ ਜੀ।
ਮੈਂ ਕਹਿੰਦਾ ਜੀ ਬਹੁਤ ਵਧੀਆ ਸੇਧ ਮਿਲੂਗੀ ਸਾਡੇ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਪ੍ਰੇਰਣਾ ਸਰੋਤ ਹੈ ਜਿਹੜਾ ਇਹ ਉਪਰਾਲਾ, ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ। ਸੋ ਇਹ ਨਾ ਮਿਲਕਫੈਡ ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਕਿਹਾ ਕਿ ਅਜਿਹਾ ਕਾਰਜ ਹੋਣਾ ਅਸੰਭਵ ਜ਼ਰੂਰ ਲੱਗਦਾ ਹੈ ਪਰ ਸੰਭਵ ਹੋਇਆ ਹੈ ਸਭ ਦੇ ਸਹਿਯੋਗ ਦੇ ਨਾਲ, ਉਹਨਾਂ ਨੌਜਵਾਨਾਂ ਦੀ ਸੋਚ ਦੇ ਨਾਲ।